ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। ਸੋ ਇੱਕ ਬਹੁਤ ਹੀ ਦੁੱਖ ਭਰੀ ਖਬਰ ਆਪ ਜੀ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਹੀ ਰਹੇ ਹੋ, ਇੱਕ ਪਰਿਵਾਰ ਜੋ ਪਾਣੀ ਹੈ ਉਸ ਦੀ ਮਾਰ ਦੇ ਵਿੱਚ ਆ ਕੇ ਰੁੜ ਗਿਆ ਸੀ। ਇਹ ਵੀਡੀਓ ਤਕਰੀਬਨ ਪੰਜ ਛੇ ਦਿਨਾਂ ਤੋਂ ਇੰਟਰਨੈਟ ਦੇ ਹਰ ਪਲੇਟਫਾਰਮ ਤੇ ਚੱਲ ਰਹੀ ਹੈ ਤੇ ਵਾਇਰਲ ਹੋ ਰਹੀ ਹੈ। ਸੋ ਅਸੀਂ ਵੀ ਕੁਝ ਆਪਣੇ ਵਿਚਾਰ, ਜੋ ਸਾਨੂੰ ਕਮੀਆਂ ਲੱਗੀਆਂ, ਉਹ ਆਪ ਜੀ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਦਰਸ਼ਕੋ, ਅਸਲ ਦੇ ਵਿੱਚ ਹੋਇਆ ਕਿ ਯੂਪੀ ਦੇ ਬਿਜਨੌਰ ਤੋਂ ਮੀਆਂ ਉਸਲਾਮ ਇਸਲਾਮ ਮੌਲਾਨਾ ਜੀ ਦਾ ਪਰਿਵਾਰ ਬੰਬੇ ਦੇ ਵਿੱਚ, ਇਹ ਕਹ ਲਓ ਮਹਾਰਾਸ਼ਟਰ ਦੇ ਵਿੱਚ ਕਿਸੇ ਵਿਆਹ ਦੇ ਵਿੱਚ ਸ਼ਾਮਲ ਹੋਣ ਲਈ ਗਿਆ ਸੀ। ਵਿਆਹ ਦੀਆਂ ਸਾਰੀਆਂ ਰਸਮਾਂ ਬੜੀਆਂ ਖੁਸ਼ੀ-ਖੁਸ਼ੀ ਮਨਾਈਆਂ, ਨੱਚੇ ਟੱਪੇ, ਜੋ ਜਿਸ ਤਰ੍ਹਾਂ ਦਾ ਮਤਲਬ ਆਪੋ ਆਪਣੇ ਧਰਮ ਦੇ ਵਿੱਚ ਹੁੰਦਾ ਹੈ ਜਾਂ ਆਪੋ ਆਪਣੀ ਜਿ ਗੁੰਜਾਇਸ਼ ਲਾ ਲਓ, ਜੋ ਵੀ ਲਾ ਲਓ, ਉਸ ਤਰੀਕੇ ਵਿਆਹ ਵਧੀਆ ਆਪਣਾ ਦੇਖਿਆ ਬੱਚਿਆਂ ਨੇ, ਪਰਿਵਾਰ ਨੇ। ਸੋ ਪਰਿਵਾਰ ਨੇ ਕੀ ਸੋਚਿਆ ਕਿ ਅਸੀਂ ਬਿਜਨੌਰ ਤੋਂ ਆਏ ਹਾਂ, ਕਿਉਂ ਨਾ ਐਡੀ ਦੂਰ ਤੋਂ ਆਏ ਹਾਂ, ਕੋਈ ਨਾ ਕੋਈ ਇੱਥੇ piknik ਕਰਨ ਦੀ ਜਗ੍ਹਾ ਹੋਏਗੀ, ਕੋਈ ਸੈਰ ਸਪਾਟਾ ਕਰਨ ਦੀ ਜਗ੍ਹਾ ਹੋਏਗੀ। ਸੋ ਦੱਸਣ ਮੁਤਾਬਕ ਉਹਨਾਂ ਨੇ ਪੂਨੇ ਦੇ ਵਿੱਚ ਇੱਕ ਲੋਨਾਵਾਲਾ piknik ਸਪੋਟ ਆ, ਉੱਥੇ ਜਾਣ ਦਾ ਵਿਚਾਰ ਬਣਾ ਲਿਆ ਤੇ ਚਲੇ ਗਏ। ਅਸਲ ਦੇ ਵਿੱਚ ਹੋਇਆ ਕਿ ਬੜੀਆਂ ਖੁਸ਼ੀਆਂ ਮਨਾ ਰਹੇ ਸੀ, ਪੂਰਾ ਪਰਿਵਾਰ ਇਹ ਜੋ ਤੁਸੀਂ ਦੇਖ ਰਹੇ ਹੋ ਇੱਕ ਪੱਥਰ ਦੇ ਉੱਪਰ ਖੜਾ ਹੋ ਗਿਆ ਸੀ। ਸੋ ਕੋਸ਼ਿਸ਼ ਕਰਾਂਗੇ ਉਹ ਸਕਰੇ ਉਹ ਵੀਡੀਓਸ ਵੀ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਜਦੋਂ ਉਹਨਾਂ ਦਾ ਪਰਿਵਾਰ ਉਸ ਪੱਥਰ ਤੇ ਖੜਾ ਸੀ ਤਾਂ ਉਸ ਵੇਲੇ ਇਸ ਤਰ੍ਹਾਂ ਦਾ ਇੱਦਾਂ ਇੰਨਾ ਜ਼ੋਰ ਦੀ ਪਾਣੀ ਨਹੀਂ ਸੀ। ਸੋ ਤੁਸੀਂ ਦੇਖੋ, ਸਿਰਫ ਕੁਝ ਸਕਿੰਟ ਲਈ ਉਹ ਤੁਹਾਨੂੰ ਵੀਡੀਓ ਵੀ ਦਿਖਾਉਂਦੇ ਹਾਂ। ਤੁਸੀਂ ਦੇਖਿਆ, ਦੇਖ ਰਹੇ ਹੋ ਕਿ ਜਦੋਂ ਇਹ ਪਰਿਵਾਰ ਇਹ ਜੋ ਪੱਥਰ ਤੁਸੀਂ ਦੇਖ ਰਹੇ ਹੋ ਇਹਦੇ ਉੱਪਰ ਚੜ੍ਹ ਕੇ ਖੜਾ ਸੀ ਤਾਂ ਇਹ ਮਾਹੌਲ ਸੀ, ਕਿਸੇ ਨੂੰ ਕੋਈ ਪਤਾ ਨਹੀਂ ਸੀ। ਨਾ ਇਹਨਾਂ ਨੇ ਸੋਚਿਆ ਸੀ ਕਿ ਸਾਡੀ ਜ਼ਿੰਦਗੀ ਦਾ ਇਹ ਆਖਰੀ ਵਿਆਹ ਹੋਵੇਗਾ ਜਾਂ ਇਹ ਕਹਿ ਲਓ ਕਿ ਸਾਡੀ ਜ਼ਿੰਦਗੀ ਦੀ ਆਖਰੀ piknik ਹੋਵੇਗੀ। ਸੋ ਰੰਗ ਰਲੀਆਂ ਮਨਾ ਰਹੇ ਸੀ, ਖੁਸ਼ੀਆਂ ਮਨਾ ਰਹੇ ਸੀ ਪੂਰਾ ਪਰਿਵਾਰ। ਉੱਪਰ ਪਹਾੜਾਂ ਦੇ ਉੱਪਰ ਜਦੋਂ ਬਰਸਾਤ ਹੁੰਦੀ ਹੈ, ਤੁਹਾਨੂੰ ਪਤਾ ਹੈ ਬੂੰਦ ਬੂੰਦ ਦੇ ਨਾਲ ਇੱਕ ਨਦੀ ਦਾ ਨਾਲਿਆਂ ਦਾ ਰੂਪ ਧਾਰ ਕੇ ਪਾਣੀ ਨੀਚੇ ਨੂੰ ਆਉਣਾ ਸ਼ੁਰੂ ਹੋ ਜਾਂਦਾ ਹੈ। ਹੋਇਆ ਇੱਥੇ ਵੀ ਇਸ ਤਰ੍ਹਾਂ ਹੀ, ਦੇਖਦੇ ਦੇਖਦੇ ਪਾਣੀ ਨੇ ਆਪਣਾ ਇਹ ਕਹਿ ਲਓ ਕਿ ਵਿਰਾਟ ਰੂਪ ਧਾਰਨ ਕਰ ਲਿਆ। ਬਹੁਤ ਵੱਡੀ ਮਾਤਰਾ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਗਿਆ। ਪਰਿਵਾਰ ਨੇ ਜਾਂ ਜੋ ਇਹਨਾਂ ਦੇ ਨਾਲ ਸਿਆਣੇ ਸੀ ਉਹਨਾਂ ਨੇ ਸੋਚਿਆ ਕਿ ਕੋਈ ਗੱਲ ਨਹੀਂ, ਥੋੜ੍ਹਾ ਪਾਣੀ ਆ, ਨਿਕਲ ਜੂਗਾ। ਤੇ ਆਪਾਂ ਦੇਖ ਰਹੇ ਹਾਂ ਇਸ ਦੇ ਵਿੱਚ ਕੁਛ ਛੋਟੇ ਬੱਚੇ ਵੀ ਨੇ, ਇੱਕ ਤਾਂ ਮੇਰਾ ਖਿਆਲ ਚਾਰ ਕੁ ਸਾਲ ਦਾ ਹੋਊ, ਇੱਕ ਗੁੱਡੀ ਆ ਤਕਰੀਬਨ ਤੇਰਾਂ ਚੌਦਾਂ ਸਾਲ ਦੀ ਹੋਵੇਗੀ। ਬਾਕੀ ਪਰਿਵਾਰ ਹੈ, ਪਰਿਵਾਰ ਦੇ ਨੌ ਜੀ ਆਪਾਂ ਦੇਖ ਰਹੇ ਹਾਂ ਜੋ ਇਹ ਮ- ਖਤਰਨਾਕ ਮੰਜ਼ਰ ਹੈ ਇਹਦੇ ਵਿੱਚ ਫਸੇ ਹੋਏ ਨੇ।
ਕੀ ਹੁੰਦਾ, ਪਾਣੀ ਬਹੁਤ ਜ਼ੋਰ ਹੁੰਦਾ ਤੇ ਪੂਰੇ ਪਰਿਵਾਰ ਨੂੰ ਰੋੜ ਕੇ ਲੈ ਜਾਂਦਾ। ਜੋ ਇਹਨਾਂ ਦੇ ਬਾਕੀ ਸੰਗੀ ਸਾਥੀ, ਉਹ ਵੀ ਆਪਾਂ ਦੇਖ ਰਹੇ ਹਾਂ, ਉਹ ਆਪਣੀ ਜੋ ਜਿੰਨਾ ਕੁ ਕਰ ਸਕਦੇ ਆਪਣੀ ਮੁਸ਼ੱਕਤ ਕਰਨ ਦੇ ਵਿੱਚ ਲੱਗੇ ਹੋਏ ਨੇ, ਕੂਕ ਪੁਕਾਰਾ ਪਾ ਰਹੇ ਨੇ ਤੇ ਕੋਈ ਟਹਿਣੀਆਂ ਵਗੈਰਾ ਦਾ ਓਟ ਆਸਰਾ ਲੈ ਕੇ ਵੀ ਕਿਵੇਂ ਨਾ ਕਿਵੇਂ ਇਹਨਾਂ ਨੂੰ ਬਚਾਇਆ ਜਾਵੇ। ਪਰ ਹੁੰਦਾ ਉਹੀ ਹੈ ਜੋ ਕੁਦਰਤ ਨੂੰ ਮਨਜ਼ੂਰ ਹੋਵੇ। ਹੋਇਆ ਇੱਥੇ ਵੀ ਇਸ ਤਰ੍ਹਾਂ ਹੀ, ਪੂਰਾ ਪਰਿਵਾਰ ਪਾਣੀ ਦੇ ਵਿੱਚ ਰੁੜ ਗਿਆ। ਜਿੱਥੇ ਤੱਕ ਪਤਾ ਲੱਗਿਆ ਹੈ ਕਿ ਪਰਿਵਾਰ ਦੇ ਪੰਜ ਜੀਆਂ ਦੀ ਤਾਂ ਮੌਤ ਹੋ ਗਈ ਹੈ। ਬਾਕੀ ਸਰਚ ਆਪਰੇਸ਼ਨ ਦੇ ਦੌਰਾਨ ਜੋ ਨਦੀਆਂ ਨਾਲਿਆਂ ਦੇ ਵਿੱਚੋਂ ਸਰਚ ਕਰਦੇ ਨੇ, ਬਾਕੀ ਪਰਿਵਾਰ ਨੂੰ ਬਾਹਰ ਕੱਢ ਲਿਆ ਹੈ। ਉਹ ਵੀ ਵੈਸੇ ਸੱਟਾਂ ਚੋਟਾਂ ਨਾਲ ਕਾਫੀ ਗੰਭੀਰ ਨੇ। ਸੋ ਅਸੀਂ ਤਾਂ ਇਹੀ ਕਹਾਂਗੇ, piknik ਮਨਾਉਣੀ ਬਹੁਤ ਚੰਗੀ ਗੱਲ ਹੈ, ਬੱਚਿਆਂ ਨੂੰ ਟਾਈਮ ਦੇਣਾ ਬਹੁਤ ਚੰਗਾ ਚੰਗੀ ਗੱਲ ਹੈ, ਪਰ ਜਿਸ ਤਰ੍ਹਾਂ ਹੁਣ ਮੌਸਮ ਮੌਨਸੂਨ ਦਾ ਮੌਸਮ ਹੈ, ਬਰਸਾਤ ਦਾ ਮੌਸਮ ਹੈ, ਤਾਂ ਕੋਸ਼ਿਸ਼ ਇਹੀ ਕਰੋ ਕਿ ਨਦੀਆਂ ਨਾਲਿਆਂ ਤੋਂ ਦੂਰ ਰਿਹਾ ਜਾਵੇ।